ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਤੇਤੀ ਤੋਂ ਲੈ ਕੇ ਚਾਰ ਸੌ ਚੌਂਤੀ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੱਟੀ ਲਿਖੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁ- ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਜੱਜੈ ਜਾਨ ਮੰਗਤ ਜਨ ਜਾਚੈ, ਲੱਖ ਚੁਰਾਸੀ ਭੀਖ ਪਵਿਆ। ਏਕੋ ਲੇਵੈ ਏਕੋ ਦੇਵੈ, ਅਵਰ ਨ ਦੂਜਾ ਮੈਂ ਸੁਣਿਆ। ਝੱਜੈ ਚੂਰ ਮਰੋ ਕਿਆ ਪ੍ਰਾਣੀ, ਜੋ ਕੁਛ ਦੇਣਾ ਸੋ ਦੇ ਰਿਹਾ। ਦੇ ਦੇ ਵੇਖੈ ਹੁਕਮ ਚਲਾਏ, ਜਿਉ ਜੀਆਂ ਕਾ ਰਿਜ਼ਕ ਪਿਆ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਵੀ ਮੈਂ ਇੱਕ ਮੰਗਤਾ ਉਸ ਪਰਮੇਸ਼ਰ ਤੋਂ ਉਹਦਾ ਨਾਮ ਦਾਨ ਮੰਗ ਰਿਹਾ। ਕਹਿੰਦੇ ਇਹ ਜਿਹੜੀ ਨਾਮ ਦੀ ਦਾਤ ਮੰਗਣ ਦੇ ਲਈ ਕਹਿੰਦੇ ਮੈਂ ਚੁਰਾਸੀ ਲੱਖ ਜੂਨਾਂ ਚੋਂ ਕਹਿੰਦੇ ਭੌਂਦਾ ਭੌਂਦਾ ਫਿਰਦਾ ਹੁਣ ਆਹ ਮਨੁੱਖਾ ਜਨਮ 'ਚ ਆਇਆ ਅਤੇ ਹੁਣ ਉਹਦੇ ਨਾਮ ਦੀ ਦਾਤ ਮੰਗ ਰਿਹਾ ਕਹਿੰਦੇ। ਫਿਰ ਕਹਿੰਦੇ ਇਹ ਜਿਹੜੀ ਨਾਮ ਦੀ ਦਾਤ ਆ, ਇੱਕ ਜਗਿਆਸੂ ਆ ਜਿਹੜਾ ਲੈ ਸਕਦਾ, ਜਿਹਦੇ ਅੰਦਰ ਇਹਦੀ ਲਈ ਤਾਂਘ ਆ, ਅਤੇ ਇੱਕ ਪਰਮਾਤਮਾ ਦੇਣ ਵਾਲਾ ਕਹਿੰਦੇ। ਹੋਰ ਉਹ ਤੋਂ ਬਿਨਾਂ ਕਹਿੰਦੇ ਮੈਂ ਨਹੀਂ ਸੁਣਿਆ ਵੀ ਜਿਹੜਾ ਉਹਦੇ ਨਾਮ ਦੀ ਦਾਤ ਦੇ ਸਕਦਾ। ਇਹ ਗੁਰੂ ਦੇ ਰਾਹੀਂ ਮਿਲਦੀ ਆ। ਕਹਿੰਦੇ ਇਹ ਜੀਵ ਕਿਉਂ ਕਹਿੰਦੇ ਆਪਣੀ ਰੋਜੀ ਦੇ ਲਈ ਆਤਮਿਕ ਮੌਤ ਸਹੇੜਦਾ ਹੈ? ਜੋ ਕੁਛ ਕਹਿੰਦੇ ਪਰਮਾਤਮਾ ਨੇ ਤੇਰੇ ਕਰਮਾਂ ਵਿੱਚ ਲਿਖਿਆ ਵੀ ਤੈਨੂੰ ਮਿਲਣਾ, ਉਹ ਤੈਨੂੰ ਮਿਲ ਕੇ ਹੀ ਰਹਿਣਾ ਹੈ। ਕਹਿੰਦੇ ਦੇ ਦੇ ਵੇਖੈ ਹੁਕਮ ਚਲਾਏ, ਜਿਉ ਜੀਆਂ ਕਾ ਰਿਜ਼ਕ ਪਿਆ। ਜਿਵੇਂ ਜਿਵੇਂ ਕਹਿੰਦੇ ਹਰ ਇੱਕ ਜੀਵ ਦਾ ਰਿਜ਼ਕ ਉਹਦੇ ਕਰਮਾਂ 'ਚ ਲਿਖਿਆ ਹੋਇਆ, ਉਹਨੂੰ ਆਪਣੇ ਹੁਕਮ ਦੇ ਅਨੁਸਾਰ ਪਰਮਾਤਮਾ ਦੇ ਰਿਹਾ ਸਾਰਿਆਂ ਨੂੰ। ਵੰਜੇ ਨਦਰ ਕਰੇ ਜਾਂ ਦੇਖਾਂ ਦੂਜਾ ਕੋਈ ਨਾਹੀ। ਏਕੋ ਰਬ ਰਹਿਆ ਸਭ ਥਾਈ, ਏਕ ਵਸਿਆ ਮਨ ਮਾਹੀ। ਕਹਿੰਦੇ ਮੈਂ ਸਾਰੇ ਪਾਸੇ ਦੇਖਦਾ, ਕਹਿੰਦੇ ਮੈਨੂੰ ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ ਦਿਸਦਾ। ਸਾਰੇ ਪਾਸੇ ਕਹਿੰਦੇ ਉਹ ਇੱਕ ਹੀ ਪਰਮਾਤਮਾ ਵਿਆਪਕ ਆ, ਸਾਡੇ ਮਨ ਦੇ ਵਿੱਚ ਵੀ ਕਹਿੰਦੇ ਉਹੀ ਵਸਦਾ ਹੈ। ਟੱਟੇ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੋਹਤ ਕੇ ਉੱਠ ਚੱਲਣਾ। ਜੂਏ ਜਨਮ ਨਹਾਰੋ ਆਪਣਾ, ਭਾਜ ਪੜੋ ਤੁਮ ਹਰ ਸਰਣਾ।
ਕਹਿੰਦੇ ਹੇ ਪ੍ਰਾਣੀ, ਤੂੰ ਕਹਿੰਦੇ ਕਿਉਂ ਪਖੰਡ ਕਰਦਾ, ਕਿਉਂ ਕਹਿੰਦੇ ਇਹਨਾਂ ਧੰਦਿਆਂ ਦੇ ਵਿੱਚ ਗਲਤਾਨ ਆ, ਪਦਾਰਥਾਂ ਦੇ ਵਿੱਚ। ਕਹਿੰਦੇ ਜ਼ਿੰਦਗੀ ਤੇ ਬਹੁਤ ਛੋਟੀ ਆ, ਬਹੁਤ ਥੋੜ੍ਹੀ ਦੇਰ ਨੂੰ ਕਹਿੰਦੇ ਇੱਥੋਂ ਚਲੇ ਜਾਣਾ, ਤੇ ਕਿਉਂ ਆਪਣਾ ਕਹਿੰਦੇ ਇਹ ਮਨੁੱਖਾ ਜਨਮ ਜੂਏ ਦੀ ਬਾਜੀ ਵਿੱਚ ਹਾਰ ਰਿਹਾ। ਕਹਿੰਦੇ ਛੇਤੀ ਕਰ, ਪਰਮਾਤਮਾ ਦੀ ਸ਼ਰਨ ਵਿੱਚ ਆ ਜਾ। ਠੱਠੈ ਠਾਢ ਵਰਤੀ ਤਿਨ ਅੰਤਰ, ਹਰ ਚਰਣੀ ਜਿਨ ਕਾ ਚਿਤ ਲਾਗਾ। ਚਿਤ ਲਾਗਾ ਸੇਈ ਜਨ ਨਿਸਤਰੇ, ਤਉ ਪ੍ਰਸਾਦੀ ਸੁਖ ਪਾਇਆ। ਕਹਿੰਦੇ ਜਿਹੜੇ ਜੀਵ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਜਾਂਦੇ ਨੇ, ਜਿਨ੍ਹਾਂ ਦਾ ਮਨ ਉਹਦੇ ਚਰਨਾਂ 'ਚ ਜੁੜ ਗਿਆ, ਕਹਿੰਦੇ ਉਹਨਾਂ ਦੇ ਅੰਦਰ ਸ਼ਾਂਤੀ ਵਰਤ ਜਾਂਦੀ ਆ। ਕਹਿੰਦੇ ਫਿਰ ਜਿਹੜੇ ਚਰਨਾਂ ਦੇ ਵਿੱਚ ਜੁੜਦੇ ਨੇ, ਜਿਨ੍ਹਾਂ ਦਾ ਚਿੱਤ ਪਰਮਾਤਮਾ 'ਚ ਲੱਗ ਜਾਂਦਾ, ਫਿਰ ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਸੁੱਖ ਮਿਲ ਜਾਂਦਾ, ਉਹ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਰ ਜਾਂਦੇ ਹਨ। ਡੱਡੈ ਡੰਫ ਕਰੋ ਕਿਆ ਪ੍ਰਾਣੀ, ਜੋ ਕਿਛ ਹੋਆ ਸੋ ਸਭ ਚੱਲਣਾ। ਤਿਸੈ ਸਰੇਵੋ ਤਾਂ ਸੁਖ ਪਾਵੋ, ਸਰਬ ਨਿਰੰਤਰ ਰਵ ਰਹਿਆ। ਕਹਿੰਦੇ ਹੇ ਜੀਵ, ਇਸ ਸੰਸਾਰ ਦੇ ਵਿੱਚ ਸਭ ਕੁਛ ਨਾਸ਼ਵੰਤ ਹੈ, ਖਤਮ ਹੋਣ ਵਾਲਾ ਹੈ। ਕਹਿੰਦੇ ਕਹਿੰਦੇ ਕਿਉਂ ਤੂੰ ਪਖੰਡ ਦੇ ਵਿੱਚ ਲੱਗਿਆ ਹੋਇਆ? ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰੋ ਜੋ ਕਹਿੰਦੇ ਸਾਰੀ ਜਗ੍ਹਾ ਤੇ ਵਿਆਪਕ ਹੈ, ਫਿਰ ਤੈਨੂੰ ਆਨੰਦ ਮਿਲੂਗਾ। ਢੱਡੇ ਢਾਹਾ ਉਸਾਰੈ ਆਪੇ, ਜਿਉ ਤਿਸ ਭਾਵੈ ਤਿਵੈ ਕਰੇ। ਕਰ ਕਰ ਵੇਖੈ ਹੁਕਮ ਚਲਾਏ, ਤਿਸ ਨਿਸਤਾਰੇ ਜਾ ਕੋ ਨਦਰ ਕਰੇ। ਕਹਿੰਦੇ ਉਹ ਪਰਮੇਸ਼ਰ ਆਪ ਹੀ ਸੰਸਾਰ ਦੀ ਰਚਨਾ ਕਰਦਾ, ਆਪ ਹੀ ਇਹਦਾ ਨਾਸ਼ ਕਰਦਾ। ਜਿਵੇਂ ਕਹਿੰਦੇ ਪਰਮੇਸ਼ਰ ਨੂੰ ਭਾਉਂਦਾ, ਉਸ ਤਰ੍ਹਾਂ ਪਰਮੇਸ਼ਰ ਆਪਣੀ ਕਾਰ ਕਰਦਾ ਤੇ ਪਰਮੇਸ਼ਰ ਦਾ ਹੀ ਹੁਕਮ ਸਾਰੇ ਪਾਸੇ ਚੱਲ ਰਿਹਾ, ਤੇ ਜਿਹਦੇ ਤੇ ਮਿਹਰ ਕਰਦਾ ਉਹਨੂੰ ਇਸ ਸੰਸਾਰ ਸਾਗਰ ਤੋਂ ਤਾਰ ਲੈਂਦਾ ਹੈ। ਨਾਣੈ ਰਵਤ ਰਹੇ ਘਟ ਅੰਤਰ, ਹਰ ਗੁਣ ਗਾਵੈ ਸੋਈ। ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨ ਹੋਈ। ਕਹਿੰਦੇ ਜਿਹੜੇ ਜੀਵ ਦੇ ਅੰਦਰ ਉਹ ਪ੍ਰਗਟ ਹੋ ਜਾਂਦਾ ਪਰਮਾਤਮਾ, ਉਹੀ ਜੀਵ ਫਿਰ ਕਹਿੰਦੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਂਦਾ ਹੈ। ਜਿਸ ਨੂੰ ਪਰਮਾਤਮਾ ਆਪਣੇ ਨਾਲ ਮੇਲ ਲੈਂਦਾ ਹੈ, ਉਸ ਜੀਵ ਦਾ ਦੁਬਾਰਾ ਫਿਰ ਜਨਮ ਮਰਨ ਨਹੀਂ ਹੁੰਦਾ, ਉਹਦਾ ਆਵਾਗਮਨ ਖਤਮ ਹੋ ਜਾਂਦਾ ਹੈ। ਤਤੈ ਤਾਰੂ ਭਵਜਲ ਹੋਆ, ਤਾ ਕਾ ਅੰਤ ਨ ਪਾਇਆ। ਨਾ ਤਰ ਨਾ ਤੁਲਹਾ ਹਮ ਬੂਡਸ, ਤਾਰ ਲਹਿ ਤਾਰਨ ਰਾਇਆ।
ਕਹਿੰਦੇ ਇਹ ਜਿਹੜਾ ਸੰਸਾਰ ਸਾਗਰ ਆ, ਇਹਦੇ ਵਿੱਚ ਜੀਵ ਡੁੱਬਦੇ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਇਹਦਾ ਕਹਿੰਦੇ ਭਵ ਸਾਗਰ ਦਾ ਅਸੀਂ ਪਰਲਾ ਬੰਨਾ ਨਹੀਂ ਲੱਭ ਸਕਦੇ, ਨਾ ਸਾਡੇ ਕੋਲ ਤਰਨ ਦੇ ਲਈ ਬੇੜੀ ਆ, ਨਾ ਤੁਲਹਾ। ਕਹਿੰਦੇ ਤੂੰ ਹੀ ਸੀ ਸਾਨੂੰ ਇਹਦੇ ਚੋਂ ਤਾਰ ਸਕਦੇ ਹੋ। ਹੇ ਪਰਮਾਤਮਾ ਜੀ, ਤੁਸੀਂ ਸਾਨੂੰ ਜੀਵਾਂ ਨੂੰ ਇਸ ਭਵ ਸਾਗਰ ਤੋਂ ਤਾਰ ਸਕਦੇ ਹੋ। ਥੱਥੈ ਥਾਨ ਥਨੰਤਰ ਸੋਈ, ਜਾ ਕਾ ਕੀਆ ਸਭ ਹੋਆ। ਕਿਆ ਭਰਮ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ। ਕਹਿੰਦੇ ਸੰਸਾਰ ਵਿੱਚ ਸਭ ਕੁਛ ਉਹ ਹੋ ਰਿਹਾ ਹੈ ਜੋ ਉਹ ਪਰਮਾਤਮਾ ਕਰ ਰਿਹਾ ਹੈ, ਜਿਹੜਾ ਕਹਿੰਦੇ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਫਿਰ ਕਹਿੰਦੇ ਕਿਹਨੂੰ ਕਹੀਏ ਕਿ ਮਾਇਆ ਵਿੱਚ ਹੈ, ਕਿਹਨੂੰ ਕਹੀਏ ਭਰਮ ਦੇ ਵਿੱਚ ਹੈ। ਜੋ ਕੁਛ ਪਰਮੇਸ਼ਰ ਕਰ ਰਿਹਾ ਹੈ ਉਹ ਸਭ ਚੰਗਾ ਹੀ ਹੈ, ਜਿਹੜਾ ਉਹਨੂੰ ਚੰਗਾ ਲੱਗਦਾ, ਜਿਹੜੀ ਉਹਦੀ ਰਜ਼ਾ। ਦੱਦੈ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਵਾਹਿਗੁਰੂ ਜੀ। ਕਹਿੰਦੇ ਅਸੀਂ ਆਪਣੇ ਮਾੜੇ ਕਰਮਾਂ ਦਾ ਦੋਸ਼ ਕਿਹਨੂੰ ਦੇਈਏ? ਕਿਸੇ ਨੂੰ ਵੀ ਨਾ ਦੇਈਏ। ਅਸੀਂ ਜੋ ਕੋਈ ਮਾੜਾ ਹੁਣ ਭੋਗ ਰਹੇ ਹਾਂ, ਅਸੀਂ ਇਸ ਕਰਕੇ ਭੋਗ ਰਹੇ ਹਾਂ, ਅਸੀਂ ਪਿੱਛੇ ਉਹ ਮਾੜਾ ਕਰਮ ਕਰਕੇ ਆਏ ਹਾਂ। ਸਾਡੇ ਪਿਛਲੇ ਪੂਰਬਲੇ ਸੰਸਕਾਰ ਅਸੀਂ ਮਾੜੇ ਕੀਤੇ ਨੇ, ਜਿਨ੍ਹਾਂ ਕਰਕੇ ਅਸੀਂ ਹੁਣ ਕੋਈ ਦੁੱਖ ਪਾ ਰਹੇ ਹਾਂ। ਇਸ ਲਈ ਸਾਨੂੰ ਇਹ ਨਹੀਂ ਫੱਬਦਾ ਕਿ ਅਸੀਂ ਆਪਣੇ ਦੁੱਖਾਂ ਲਈ ਕਿਸੇ ਨੂੰ ਦੋਸ਼ੀ ਠਹਿਰਾਈਏ। ਅਸੀਂ ਆਪਣਾ ਮਾੜਾ ਕੀਤਾ ਹੁਣ ਭੁਗਤ ਰਹੇ ਹਾਂ। ਕਿਸੇ ਨੂੰ ਦੋਸ਼ ਨਾ ਦਿਓ ਆਪਣੇ ਦੁੱਖ ਦੁੱਖ ਲਈ, ਮਾੜੇ ਲਈ। ਧੱਦੈ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗ ਕੀਆ। ਤਿਸ ਦਾ ਦੀਆ ਸਭਨੀ ਲੀਆ, ਕਰਮੀ ਕਰਮੀ ਹੁਕਮ ਪਿਆ। ਕਹਿੰਦੇ ਉਹ ਪਰਮੇਸ਼ਰ ਜਿਹਨੇ ਆਪਣੀ ਸੱਤਿਆ ਦੇ ਨਾਲ ਇਹ ਧਰਤੀ ਟਿਕਾਈ ਹੋਈ ਆ, ਸੰਸਾਰ ਰਚਿਆ ਹੋਇਆ, ਆਪਣੇ ਰੰਗ ਬਣਾਏ ਹੋਏ ਨੇ। ਕਹਿੰਦੇ ਆਪਣੇ ਆਪਣੇ ਕਰਮਾਂ ਦੇ ਹਿਸਾਬ ਨਾਲ ਜੀਵ ਪਰਮੇਸ਼ਰ ਦੇ ਹੁਕਮ ਦੁਆਰਾ ਦਾਤਾਂ ਲੈ ਰਿਹਾ। ਆਪਣੇ ਕਰਮਾਂ ਦੇ ਅਨੁਸਾਰ ਸਭ ਨੂੰ ਮਿਲ ਰਹੀਆਂ ਨੇ, ਜੋ ਅਸੀਂ ਕਰਮ ਪਿੱਛੇ ਕਰਕੇ ਆਏ ਹਾਂ, ਕਿਉਂਕਿ ਉਹਦਾ ਹੁਕਮ ਸੱਚਾ ਹੈ, ਉਹ ਕਿਸੇ ਨਾਲ ਅਨਿਆਂ ਨਹੀਂ ਕਰਦਾ। ਨੰਨੈ ਨਾਹ ਭੋਗ ਨਿਤ ਭੋਗੈ, ਨਾ ਡੀਠਾ ਨਾ ਸੰਮਲਿਆ। ਗੱਲੀਂ ਹਉ ਸੁਹਾਗਣ ਭੈਣੈ, ਕੰਤ ਨ ਕਬਹੂ ਮੈਂ ਮਿਲਿਆ।
ਕਹਿੰਦੇ ਉਹ ਪਰਮੇਸ਼ਰ, ਪਰਮੇਸ਼ਰ ਪਤੀ ਕਹਿੰਦੇ ਜੀਵ ਇਸਤਰੀ ਦੇ ਰੂਪ ਵਿੱਚ ਸਾਰੇ ਭੋਗ ਭੋਗ ਰਿਹਾ ਹੈ ਕਹਿੰਦੇ, ਪਰ ਜੀਵ ਇਸਤਰੀ ਨੇ ਉਸ ਪਤੀ ਪਰਮੇਸ਼ਰ ਨੂੰ ਨਾ ਕਦੇ ਦੇਖਿਆ ਹੈ, ਨਾ ਹੀ ਹਿਰਦੇ 'ਚ ਵਸਾਇਆ ਹੈ। ਗੱਲਾਂ ਕਰਨ ਨੂੰ ਜੀਵ ਕਹਿੰਦੇ ਉਸ ਪਰਮੇਸ਼ਰ ਦੀਆਂ ਗੱਲਾਂ ਕਰਦੇ ਨੇ ਤੇ ਕਹਿੰਦੇ ਨੇ ਅਸੀਂ ਪਰਮੇਸ਼ਰ ਦੇ, ਅਸੀਂ ਪਰਮੇਸ਼ਰ ਦੀਆਂ ਸੁਹਾਗਣਾਂ ਹਾਂ, ਪਰ ਕਹਿੰਦੇ ਪਰਮੇਸ਼ਰ ਕਦੇ ਜੀਵ ਇਸਤਰੀ ਨੂੰ ਮਿਲਿਆ ਨਹੀਂ। ਪੱਪੇ ਪਾਤਸ਼ਾਹ ਪਰਮੇਸ਼ਰ ਵੇਖਣ ਕੋ ਪਰਪੰਚ ਕੀਆ, ਦੇਖੈ ਬੂਝੈ ਸਭ ਕਿਛ ਜਾਣੈ, ਅੰਤਰ ਬਾਹਰ ਰਬ ਰਹਿਆ। ਕਹਿੰਦੇ ਪਰਮੇਸ਼ਰ ਨੇ ਇਹ ਸੰਸਾਰ ਆਪਣਾ ਇਹ ਜਿਹੜਾ ਹੈ ਜਗਤ ਤਮਾਸ਼ਾ ਦੇਖਣ ਲਈ ਇਹ ਜਗਤ ਨੂੰ ਬਣਾਇਆ ਹੈ ਤੇ ਜਗਤ ਦੀ ਸਾਰੀ ਖੇਡ ਨੂੰ ਸਮਝਦਾ ਹੈ, ਸਾਰੇ ਜੀਵਾਂ ਦੇ ਅੰਦਰ ਦੀ ਜਾਣਦਾ ਹੈ, ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਫੱਫੇ ਫਾਹੀ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸਰਣਾਗਤ ਭਜ ਪਿਆ। ਕਹਿੰਦੇ ਸਾਰੇ ਜੀਵ ਮਾਇਆ ਦੀ ਫਾਹੀ ਦੇ ਵਿੱਚ ਬੰਨੇ ਹੋਏ ਨੇ। ਕਹਿੰਦੇ ਜੇ ਮਾਇਆ 'ਚ ਬੰਨੇ ਹੋਏ ਨੇ, ਫਿਰ ਜਮ ਦੇ ਸੰਗਲ 'ਚ ਵੀ ਬੰਧੇ ਹੋਏ ਨੇ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਹੀ ਜੀਵ ਇਸ ਮਾਇਆ ਤੋਂ ਬਚੇ ਨੇ ਜੋ ਪਰਮੇਸ਼ਰ ਦੀ ਸ਼ਰਨ ਪੈ ਗਏ ਨੇ ਗੁਰੂ ਦੀ ਕਿਰਪਾ ਨਾਲ। ਬੱਬੈ ਬਾਜੀ ਖੇਲਣ ਲਾਗਾ, ਚੌਪੜ ਕੀਤੇ ਚਾਰ ਜੁਗਾ। ਜੀ ਜੰਤ ਸਭ ਸਾਰੀ ਕੀਤੇ, ਪਾਸਾ ਟਾਲਣ ਆਪ ਲੱਗਾ। ਕਹਿੰਦੇ ਇਹ ਸੰਸਾਰ ਇਸ ਤਰ੍ਹਾਂ ਹੈ ਜਿਵੇਂ ਪਰਮੇਸ਼ਰ ਚੌਪੜ ਦੀ ਬਾਜੀ ਖੇਡਣ ਲੱਗਿਆ ਹੁੰਦਾ। ਚਾਰੇ ਯੁੱਗ ਕਹਿੰਦੇ ਉਹਨੇ ਚੌਪੜ ਬਣਾਏ ਨੇ, ਵਿੱਚ ਕਹਿੰਦੇ ਜੀਵ ਨਰਦਾਂ ਨੇ ਕਹਿੰਦੇ ਖੇਡਣ ਲਈ। ਫਿਰ ਕਹਿੰਦੇ ਕੋਈ ਨਰਦਾਂ ਹੈਗੀਆਂ ਨੇ ਜਿਹੜੀਆਂ ਇੱਥੋਂ ਪੁੱਗ ਜਾਂਦੀਆਂ ਨੇ, ਜੀਵਨ ਨੂੰ ਸਫਲ ਕਰ ਜਾਂਦੀਆਂ ਨੇ, ਬਾਕੀ ਨਰਦਾਂ ਉਸ ਤਰ੍ਹਾਂ ਭਟਕ ਰਹੀਆਂ ਨੇ। ਭੱਬੇ ਭਾਲੈ ਸੇ ਫਲ ਪਾਵੈ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਮਨਮੁਖ ਫਿਰਹਿ ਨਾ ਚੇਤੈ ਮੂੜੇ, ਲੱਖ ਚੁਰਾਸੀ ਫੇਰ ਪਿਆ। ਕਹਿੰਦੇ ਗੁਰੂ ਦੀ ਕਿਰਪਾ ਰਾਹੀਂ ਜਿਨ੍ਹਾਂ ਜੀਵਾਂ ਦੇ ਮਨ ਵਿੱਚ ਪਰਮੇਸ਼ਰ ਦਾ ਡਰ ਹੋ ਜਾਂਦਾ ਹੈ, ਡਰ ਅਦਬ ਆ ਜਾਂਦਾ ਹੈ, ਉਹ ਫਿਰ ਕਹਿੰਦੇ ਉਸ ਪਰਮੇਸ਼ਰ ਦੀ ਖੋਜ ਕਰਦੇ ਨੇ ਤੇ ਪਰਮੇਸ਼ਰ ਦਾ ਸੁੱਖ ਰੂਪੀ ਫਲ ਪਾਉਂਦੇ ਨੇ। ਪਰ ਜਿਹੜੇ ਮਨਮੁਖ ਨੇ ਉਹ ਨਹੀਂ ਪਰਮੇਸ਼ਰ ਦਾ ਚੇਤਾ ਕਰਦੇ, ਫਿਰ ਉਹ ਕਹਿੰਦੇ ਉਹਨਾਂ ਨੂੰ ਚੁਰਾਸੀ ਦਾ ਗੇੜ ਪਿਆ ਰਹਿੰਦਾ, ਆਵਾਗਮਨ ਦੇ ਵਿੱਚ ਰਹਿੰਦੇ ਨੇ। ਮੰਮੈ ਮੋਹ ਮਰਨ ਮਧੂਸੂਦਨ, ਮਰਨ ਪਿਆ ਤਬ ਚੇਤਵਿਆ। ਕਾਇਆ ਭੀਤਰ ਅਵਰੋ ਪੜਿਆ, ਮੰਮਾ ਅੱਖਰ ਵੀਸਰਿਆ।
ਕਹਿੰਦੇ ਜੀਵ ਸਾਰੀ ਜੀਵਨ ਪਰਮੇਸ਼ਰ ਨੂੰ ਭੁੱਲਿਆ ਰਹਿੰਦਾ। ਜਦੋਂ ਕਹਿੰਦੇ ਮਰਨ ਦਾ ਸਮਾਂ ਆਉਂਦਾ ਨੇੜੇ, ਫਿਰ ਕਹਿੰਦੇ ਪਰਮੇਸ਼ਰ ਦੀ ਯਾਦ ਆਉਂਦੀ ਆ। ਜਦੋਂ ਤੱਕ ਜੀਵਨ ਆ ਕਹਿੰਦੇ ਉਦੋਂ ਤੱਕ ਮੰਮਾ ਮਧੂਸੂਦਨ ਮੰਮਾ ਮਰਨ, ਦੋਨੋਂ ਕਹਿੰਦੇ ਮੰਮਾ ਅੱਖਰ ਵਿਸਾਰੀ ਰੱਖਦਾ, ਉਹਨੂੰ ਯਾਦ ਨਾ ਪਰਮਾਤਮਾ ਰਹਿੰਦਾ ਨਾ ਮੌਤ ਰਹਿੰਦੀ ਹੈ ਜੀਵਨ ਵਿੱਚ। ਹਾਂ, ਜਦੋਂ ਮੌਤ ਨੇੜੇ ਆਉਂਦੀ ਆ ਫਿਰ ਉਹਨੂੰ ਸਭ ਕੁਛ ਯਾਦ ਆਉਂਦਾ। ਯਈਐ ਜਨਮ ਨ ਹੋਵੀ ਕਦਹੀ, ਜੇ ਕਰ ਸੱਚ ਪਛਾਣੈ। ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਫਿਰ ਕਹਿੰਦੇ ਉਹਦਾ ਜਨਮ ਦੁਬਾਰਾ ਨਹੀਂ ਹੁੰਦਾ ਹੈਗਾ ਜੋ ਸੱਚ ਦੇ ਨਾਲ ਜਾਣ ਪਹਿਚਾਣ ਕਰ ਲੈਂਦਾ। ਉਹ ਕਹਿੰਦੇ ਗੁਰਮੁਖ ਅਖਵਾਉਂਦਾ, ਗੁਰਮੁਖ ਹੀ ਪਰਮਾਤਮਾ ਦਾ ਨਾਮ ਜਪਦਾ, ਪਰਮਾਤਮਾ ਦੇ ਨਾਲ ਸਾਂਝ ਬਣਾਉਂਦਾ ਤੇ ਪਰਮਾਤਮਾ ਦੇ ਨਾਲ ਜਾਣ ਪਹਿਚਾਣ ਪਾਉਂਦਾ, ਪਰਮਾਤਮਾ ਬਾਰੇ ਉਹਨੂੰ ਪਤਾ ਲੱਗ ਜਾਂਦਾ, ਸੋਝੀ ਹੋ ਜਾਂਦੀ ਹੈ ਗੁਰਮੁਖ ਨੂੰ ਜੋ ਗੁਰੂ ਦੇ ਸਨਮੁਖ ਰਹਿੰਦਾ। ਰਾਰੈ ਰਵ ਰਿਹਾ ਸਭ ਅੰਤਰ, ਜੇਤੇ ਕੀਏ ਜੰਤਾ। ਜੰਤ ਉਪਾਏ ਧੰਦੈ ਲਾਏ, ਕਰਮ ਹੋਆ ਤਿਨ ਨਾਮ ਲਿਆ। ਕਹਿੰਦੇ ਜਿੰਨੇ ਵੀ ਪਰਮੇਸ਼ਰ ਨੇ ਜੀ ਜੰਤ ਪੈਦਾ ਕੀਤੇ ਨੇ, ਸਾਰਿਆਂ ਦੇ ਅੰਦਰ ਵਿਆਪਕ ਹੈ। ਕਹਿੰਦੇ ਪਰਮੇਸ਼ਰ ਨੇ ਆਪ ਹੀ ਜੰਤ ਪੈਦਾ ਕੀਤੇ ਨੇ, ਆਪ ਹੀ ਉਹਨਾਂ ਨੂੰ ਅਲੱਗ-ਅਲੱਗ ਕੰਮਾਂ ਕਾਰਾਂ 'ਚ ਲਾਇਆ। ਕਹਿੰਦੇ ਫਿਰ ਜਿਹਦੇ 'ਤੇ ਬਖਸ਼ਿਸ਼ ਹੁੰਦੀ ਆ ਉਹਨੂੰ ਕਹਿੰਦੇ ਆਪਣਾ ਨਾਮ ਜਪਣ ਵੀ ਲਾਇਆ। ਲੱਲੈ ਲਾਏ ਧੰਦੈ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਖਾਣਾ ਪੀਣਾ ਸਮ ਕਰ ਸਹਿਣਾ, ਭਾਣੈ ਤਾ ਕੈ ਹੁਕਮ ਪਿਆ। ਕਹਿੰਦੇ ਜਿਸ ਪਰਮੇਸ਼ਰ ਨੇ ਜੀਵਾਂ ਨੂੰ ਅਲੱਗ-ਅਲੱਗ ਧੰਦਿਆਂ 'ਚ ਲਾਇਆ, ਮਾਇਆ ਦਾ ਮੋਹ ਵੀ ਕਹਿੰਦੇ ਮਾਇਆ ਤੇ ਮੋਹ ਦੋਨਾਂ ਦਾ ਕਹਿੰਦੇ ਵੀ ਮਿੱਠਾ ਵੀ ਪਰਮੇਸ਼ਰ ਨੇ ਇਹਨਾਂ ਨੂੰ ਬਣਾਇਆ ਮਾਇਆ ਨੂੰ। ਫਿਰ ਕਹਿੰਦੇ ਜਿਵੇਂ ਜਿਵੇਂ ਪਰਮੇਸ਼ਰ ਦਾ ਹੁਕਮ ਆ ਉਹਦੇ ਭਾਣੇ ਵਿੱਚ ਹੀ ਜੀਵ ਦਾ ਸਭ ਖਾਣ ਪੀਣ ਹੈ, ਜੀਵ ਦਾ ਸੁੱਖ ਦੁੱਖ ਹੈ, ਸਭ ਕੁਛ ਪਰਮੇਸ਼ਰ ਦੇ ਹੁਕਮ ਵਿੱਚ ਹੈ। ਜੀਵਨ ਸਭ ਜੀਵਨ ਦਾ ਜਿਹੜਾ ਹੈ ਜੀਵ ਦਾ, ਉਹ ਪਰਮੇਸ਼ਰ ਦੇ ਹੁਕਮ ਵਿੱਚ ਹੈ। ਵਵ੍ਵੇ ਵਾਸ ਦਿਓ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਵੇਖੈ ਚਾਖੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਿਹਾ। ਕਹਿੰਦੇ ਪਰਮੇਸ਼ਰ ਨੇ ਜਿਹੜੀ ਇਹ ਜਗਤ ਦੀ ਖੇਡ ਆ, ਜਗਤ ਦੀ ਰਚਨਾ ਹੈ, ਇਹ ਪਰਮੇਸ਼ਰ ਨੇ ਆਪ ਵੇਖਣ ਲਈ ਰਚੀ ਹੈ। ਸਭ ਕੁਛ ਕਹਿੰਦੇ ਦੇਖ ਰਿਹਾ ਹੈ, ਸਭ ਦੀ ਸੰਭਾਲ ਕਰ ਰਿਹਾ ਹੈ ਔਰ ਸਾਰਿਆਂ ਦੇ ਅੰਦਰ ਬਾਹਰ ਵਿਆਪਕ ਹੈ। ਰਾੜੈ ਰਾੜ ਕਰੇ ਕਿਆ ਪ੍ਰਾਣੀ, ਤਿਸੈ ਧਿਆਵੋ ਜੇ ਅਮਰ ਹੋਆ। ਤਿਸੈ ਧਿਆਵੋ ਸੱਚ ਸਮਾਵੋ, ਉਸ ਵਿਟੋਂ ਕੁਰਬਾਨ ਕੀਆ।
ਕਹਿੰਦੇ ਹੇ ਜੀਵ, ਤੂੰ ਵਾਧੂ ਦੇ ਝਗੜਿਆਂ ਵਿੱਚ ਕਿਉਂ ਆਪਣਾ ਜੀਵਨ ਵਿਅਰਥ ਕਰ ਰਿਹਾ? ਉਸ ਪਰਮੇਸ਼ਰ ਦਾ ਨਾਮ ਜਪ ਜੋ ਅਵਿਨਾਸ਼ੀ ਹੈ, ਜੋ ਕਦੇ ਨਾ ਖਤਮ ਹੋਣ ਵਾਲਾ ਹੈ। ਉਸ ਪਰਮੇਸ਼ਰ ਨੂੰ ਕਹਿੰਦੇ ਧਿਆਵੋ, ਧਿਆ ਕੇ ਉਹਦੇ ਵਿੱਚ ਲੀਨ ਹੋ ਜਾਓ। ਕਹਿੰਦੇ ਉਸ ਪਰਮੇਸ਼ਰ ਤੋਂ ਸਦਕੇ ਹੋ ਜਾਓ ਜਿਸ ਪਰਮੇਸ਼ਰ ਨੇ ਇਹ ਰਚਨਾ ਰਚੀ ਹੈ। ਹਾਹੇ ਹੋਰ ਨ ਕੋਈ ਦਾਤਾ, ਜੀ ਉਪਾਏ ਜਿਨ ਰਿਜਕ ਦੀਆ। ਹਰ ਨਾਮ ਧਿਆਵੋ, ਹਰ ਨਾਮ ਸਮਾਵੋ, ਅਨ ਦਿਨ ਲਾਹਾ ਹਰ ਨਾਮ ਲੀਆ। ਕਹਿੰਦੇ ਉਸ ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਦਾਤਾ ਨਹੀਂ ਹੈਗਾ। ਉਹ ਪਰਮੇਸ਼ਰ ਆ ਜਿਹਨੇ ਜੀ ਉਪਾਏ ਨੇ ਤੇ ਸਭ ਨੂੰ ਰਿਜ਼ਕ ਦੀ ਦਾਤ ਵੀ ਦੇ ਰਿਹਾ। ਉਹਦਾ ਹੀ ਕਹਿੰਦੇ ਨਾਮ ਧਿਆਓ, ਨਾਮ ਧਿਆ ਕੇ ਉਹਦੇ ਵਿੱਚ ਲੀਨ ਹੋ ਜਾਓ। ਹਰ ਰੋਜ਼ ਕਹਿੰਦੇ ਉਸ ਪਰਮੇਸ਼ਰ ਦੇ ਨਾਮ ਜਪਣ ਦਾ ਲਾਭ ਖੱਟੋ, ਇਹੀ ਲਾਹਾ ਹੈ ਜੋ ਨਾਲ ਜਾਣਾ ਹੈ। ਆਇੜੇ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਿਹਾ। ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸਾਇਰ ਇਵ ਕਿਹਾ। ਕਹਿੰਦੇ ਉਸ ਪਰਮਾਤਮਾ ਨੇ ਇਹ ਸ੍ਰਿਸ਼ਟੀ ਰਚੀ ਹੈ, ਇਹਦੇ ਵਿੱਚ ਜੋ ਕੁਛ ਉਹ ਕਰਨਾ ਚਾਹੁੰਦਾ ਹੈ ਉਹ ਕਰ ਰਿਹਾ ਹੈ। ਸਭ ਕੁਛ ਉਹ ਕਰ ਰਿਹਾ ਹੈ, ਸਭ ਕੁਛ ਉਹ ਜਾਣਦਾ ਹੈ। ਕਹਿੰਦੇ ਕਵੀ ਨਾਨਕ ਨੇ ਇਹ ਸਭ ਕੁਛ ਜੋ ਦੇਖਿਆ ਬੁੱਝਿਆ ਹੈ ਉਹੀ ਕਿਹਾ ਹੈ। ਇੱਥੇ ਆਪਣੇ ਆਪ ਨੂੰ ਕਵੀ ਕਹਿ ਰਹੇ ਨੇ, ਨਾਨਕ ਸਾਇਰ ਇਵ ਕਿਹਾ। ਕਹਿੰਦੇ ਜੋ ਪਰਮੇਸ਼ਰ ਦੇ ਘਰ ਦਾ ਭੇਤ ਸਾਰਾ ਦੇਖਿਆ ਜਾਣਿਆ ਹੈ, ਬੁੱਝਿਆ ਹੈ, ਉਹੀ ਕਹਿੰਦੇ ਕਿਹਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।